ਆਵਹੁ ਸੰਤ ਪਿਆਰਿਹੋ ਅਕਥ ਕੀ ਕਰਹਿ ਕਹਾਣੀ।
ਕਹਿੰਦੇ ਨੇ ਆਵੋ ਸੰਤ ਪਿਆਰਿਓ, ਆਓ ਗੁਰੂ ਸਿੱਖੋ, ਆਪਾਂ ਇਕੱਠੇ ਬੈਠ ਕੇ ਅਕਥ ਕੀ ਕਰਾਂ ਕਹਾਣੀ।
ਅਕਥ ਕੀ ਕਰਹਿ ਕਹਾਣੀ।
ਅਕਥ ਕੌਣ? ਅਕਥ ਹੈ ਜਿਹੜਾ ਅੱਖਾਂ ਨੂੰ ਨਹੀਂ ਦੀਦਾ। ਅਕਥ ਹੈ ਜਿਹੜਾ ਅਕਥ ਜੋਤ ਹੈ, ਅਕਥ ਹੋਰ ਕੌਣ? ਮਾਇਆ ਤੋਂ ਪਰੇ ਹੈ ਜਿਹੜਾ, ਜੋ ਜੀਵਾਤਮਾ ਨਿਰਾਕਾਰ ਹੈ ਵੀ ਅਕਥ ਹੈ। ਇਹਦੇ ਬਾਰੇ ਕੀ ਕਥਨ ਕਰੂਗਾ ਕੋਈ, ਕੀ ਦੱਸੂਗਾ? ਜਿਹੜੀ ਚੀਜ਼ ਦੀਦੀ ਉਹਦੀ ਅੱਖਾਂ ਨੂੰ ਕੀ ਦੱਸੂਗਾ? ਜਿਸ ਦਾ ਕੱਛ ਦੀਦਾ ਨਹੀਂ ਸਾਨੂੰ, ਉਸ ਦਾ ਕਥਨ ਕੀ ਹੋ ਸਕਦਾ ਹੈ? ਉਹਦੇ ਬਾਰੇ ਅਸੀਂ ਕੀ ਕਹਿ ਸਕਦੇ ਹਾਂ? ਜੋ ਸਾਡੀ ਬੁੱਧੀ ਤੋਂ ਪਰੇ ਹੈ, ਗਿਆਨ ਇੰਦਰੀਆਂ ਤੋਂ ਪਰੇ, ਉਹਦੇ ਬਾਰੇ ਕੀ ਕਹਿ ਸਕਦੇ ਹਾਂ ਅਸੀਂ? ਪਰ ਉਹਦੇ ਬਾਰੇ ਕਹਿਣਾ ਕੁਛ ਅੱਜ, ਅੱਜ ਉਹਦੇ ਬਾਰੇ ਕਹਿਣਾ ਕੁਛ।
ਅਕਥ ਕੀ ਕਰਹਿ ਕਹਾਣੀ।
ਅਕਥ ਕੀ ਕਰਾਂ ਕਹਾਣੀ, ਅਕਥ ਦੀ ਕਹਾਣੀ ਕਰੀਏ, ਜਿਹਨੂੰ ਲੋਕ ਅਕਥ ਕਹਿੰਦੇ ਨੇ, ਅਕਥ ਮੰਨਿਆ ਹੋਇਆ, ਉਹਦੀ ਕਹਾਣੀ ਅੱਜ ਕਰੀਏ ਬੈਠ ਕੇ।
ਕਰਹਿ ਕਹਾਣੀ ਅਕਥ ਕੇਰੀ ਕਿਤ ਦੁਆਰੈ ਪਾਈਐ।
ਕਹਾਣੀ ਤਾਂ ਅਕਥ ਦੀ ਕਰਨੀ ਹੈ, ਪਰ ਲੱਭੂਗੀ ਕਿੱਥੋਂ?
ਕਿਤ ਦੁਆਰੈ ਪਾਈਐ।
ਕਿਹੜੇ ਦੁਆਰੇ ਤੋਂ ਘਰੋਂ ਕਹਾਣੀ ਮਿਲੂਗੀ ਉਹਦੀ? ਕਿੱਥੋਂ ਉਹਦੀ ਸੋਝੀ ਮਿਲੂਗੀ? ਕਿਸੇ ਘਰੋਂ ਤਾਂ ਹੀ ਕਰਾਂਗੇ। ਉਹਦੀ ਕੋਈ ਕਿਤਾਬ ਲਿਖੀ ਹੋਈ ਮਿਲੂਗੀ, ਜਾਂ ਮਤਲਬ ਉੱਥੋਂ ਕੋਈ ਉੱਥੇ ਨਾ ਕੋਈ ਸੰਪਰਕ ਹੋਊਗਾ, ਉਹਨਾਂ ਦੀ ਗੱਲ ਸੁਣ ਕੇ ਲਿਖਾਂਗੇ। ਉਹਦੀ ਸੋਝੀ ਕਿੱਥੋਂ ਮਿਲੂਗੀ? ਕਿੱਥੋਂ ਦੁਆਰੇ ਪਾਈਏ?
ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਐ ਪਾਈਐ।
ਐ ਮਿਲਦੀ ਹੈ ਕਹਿੰਦੇ ਉਹਦੀ ਸੋਝੀ। ਸੋਝੀ ਉਹਦੀ ਕਿਵੇਂ ਮਿਲਦੀ ਹੈ?
ਤਨ ਮਨ ਧਨ ਸਭ ਸੌਂਪ ਗੁਰ ਕੋ
ਤਨ ਮਨ ਧਨ ਸਭ ਸਭ ਗੁਰ ਕੋ। ਇਹਦਾ ਫਿਕਰ ਛੱਡ ਦਈਏ, ਤਨ ਮਨ ਧਨ ਦੇ ਫਿਕਰ 'ਚ ਨਹੀਂ ਮਿਲਦੀ ਹੈ। ਜਿਹੜਾ ਤਨ ਮਨ ਧਨ ਦਾ ਸੰਸਾਰੀ ਫਿਕਰ ਹੈ ਨਾ, ਇਹ ਜੋ ਨਹੀਂ ਮਿਲਦੀ ਹੈਗੀ ਜਿੰਨਾ ਚਿਰ ਇਹ ਫਿਕਰ ਹੈ। ਇਹਦਾ ਆਪਣਾ ਰੌਲਾ ਰਾਜਮਾਲ ਮਨ ਸੋ ਰਹਿਣ ਜਿੰਨਾ ਚਿਰ, ਓਨਾ ਚਿਰ ਉਹ ਸ਼ਬਦ ਨਹੀਂ ਸੁਣਦਾ ਅੰਦਰ ਦਾ। ਉਹ ਤਾਂ ਸਪਤ ਪਤਾਲ ਕੀ ਬਾਣੀ ਉਹ ਕਾਹਨੂੰ ਸੁਣਦੀ ਹੈ? ਇਸ ਕਰਕੇ ਇਹਦੀ ਜ਼ਿੰਮੇਵਾਰੀ ਤਾਂ ਗੁਰ ਕੋ ਦੇ ਦਿਓ। ਜਿਹੜੀ ਤਨ ਮਨ ਧਨ ਦੀ ਗਠੜੀ ਹੈ ਨਾ ਜ਼ਿੰਮੇਵਾਰੀ, ਇਹ ਉਹਨੂੰ ਦੇ ਦਿਓ। ਜਾਂ ਸਰੀਰ ਦਾ ਸਾਹ ਉਹ ਲੈਂਦਾ ਹੈ, ਸਾਹ ਨਾ ਆਵੇ ਸਰੀਰ ਹੈ ਨਹੀਂ, ਤੇ ਕਿਆ ਰੋਟੀ ਦੀ ਜ਼ਿੰਮੇਵਾਰੀ ਉਹ ਨਹੀਂ ਲੈ ਸਕਦਾ?
ਹੁਕਮ ਮੰਨਿਆ ਪਾਈ।
ਉਹ ਰੋਟੀ ਦਾ ਸਰ ਜਾਂਦਾ ਕੁਛ ਚਿਰ ਖਾਧੇ ਤੇ ਬਿਨਾਂ, ਪਾਣੀ ਵੀ ਸਾਹ ਇੱਕ ਬਿਨਾਂ ਨਹੀਂ ਸਰਦਾ ਹੈ। ਇੱਕ ਸਾਹ ਤੇ ਦੂਆ ਨਾ ਆਵੇ, ਜਿਹੜਾ ਐਡੀ ਬਰੀਕ ਜ਼ਿੰਮੇਵਾਰੀ ਲਈ ਬੈਠਾ, ਮੋਟੀ ਵੀ ਉਸੇ ਦੀ, ਆਪਾਂ ਨੂੰ ਭੁਲੇਖਾ ਹੈ। ਉਹ ਰੋਟੀ ਦਾ ਅੱਠ ਪੈਰ ਨਾ ਖਾਵੇ, ਦੋ ਚਾਰ ਦਿਨ ਨਾ ਖਾਵੇ ਤਾਂ ਸਰ ਜਾਂਦਾ। ਪਾਣੀ ਦਾ ਵੀ ਕੁਝ ਘੰਟੇ ਸਰ ਜਾਂਦਾ, ਸਾਹ ਦਾ ਇੱਕ ਦਾ ਨਹੀਂ ਸਰਦਾ। ਜਦ ਇੱਕ ਸਾਹ ਵਾਲੀ ਜ਼ਿੰਮੇਵਾਰੀ ਉਹਦੀ ਹੈ, ਬਾਕੀ ਵੀ ਉਹਦੀ ਹੋਈ ਆ, ਵੀ ਭੁਲੇਖਾ ਆਪਾਂ ਨੂੰ।
ਇਹ ਸਭ ਉਹਦੀ ਜ਼ਿੰਮੇਵਾਰੀ। ਜਿਹੜਾ ਸਾਹ ਲੈ ਰਿਹਾ ਜਿਉਂਦਾ ਰੱਖਣ ਨੂੰ, ਗਾਹਾਂ ਆਪੇ ਇੰਤਜ਼ਾਮ ਕਰੂਗਾ, ਗਾਹਾਂ ਆਪੇ ਕਰੂਗਾ। ਤਨ ਮਨ ਧਨ ਸਭ ਸੌਂਪ ਗੁਰ ਕੋ,
ਗੁਰ ਕੋ ਹੁਕਮ ਮੰਨਿਆ ਪਾਈਐ।
ਹੁਕਮ ਮੰਨਿਆ ਪਾਈਐ। ਬਸ ਹੁਕਮ ਮੰਨੋ ਨਾ, ਭਾਣਾ ਮੰਨੋ। ਫਿਰ ਇਹ ਕਹਾਣੀ ਸੁਣ ਜਾਂਦੀ ਹੈ, ਸੁਣਨ ਲੱਗ ਜਾਂਦੀ ਹੈ। ਫਿਰ ਉਹ ਨਾਦ ਅੰਦਰ ਧੁਰ ਕੀ ਬਾਣੀ ਪ੍ਰਗਟ ਹੋ ਜਾਂਦੀ ਹੈ। ਉਹਨੂੰ ਸੁਣ ਕੇ ਹੀ ਅਕਥ ਕੀ ਕਹਾਣੀ ਕੀਤੀ ਜਾਂਦੀ ਹੈ। ਧਿਆਨ ਧਿਆਨ ਖਤਮ ਹੋ ਗਿਆ ਉਧਰ, ਭਾਣਾ ਮੰਨ ਲਿਆ ਜੋ ਕੁਝ ਹੋ ਰਿਹਾ ਠੀਕ ਹੈ, ਤਨ ਮਨ ਧਨ ਉਹਨੂੰ ਸੌਂਪ ਦਿੱਤਾ, ਵਿਹਲਾ ਹੋ ਗਿਆ। ਵਿਹਲਾ ਹੋਏ ਬਿਨਾਂ ਧਿਆਨ ਨਹੀਂ ਜੁੜਦਾ। ਵਿਹਲਾ ਕਰ ਲੋ, ਚਾਰਾਂ ਪਾਸੇ ਦੇ ਵਿਹਲੇ ਹੋ ਕੇ, ਵਿਹਲੇ ਹੋ ਕੇ ਪੂਰਾ ਧਿਆਨ ਲਾ ਕੇ ਸੁਣੋ। ਜਿੰਨਾ ਚਿਰ ਹੋਰ ਕਿਸੇ ਪਾਸੇ ਧਿਆਨ ਓਨਾ ਚਿਰ ਨਹੀਂ ਸੁਣਦਾ। ਧਿਆਨ ਡਿਵਾਈਡ ਹੈ ਜਿੰਨਾ ਚਿਰ, ਓਨਾ ਦੁਚਿੱਤੀ ਦੇ ਵਿੱਚ ਗੱਲ ਨਹੀਂ ਸੁਣਦੀ।
ਹੁਕਮ ਮੰਨਿਓ ਗੁਰੂ ਕੇਰਾ ਗਾਵਹੁ ਸੱਚੀ ਬਾਣੀ।
ਹੁਕਮ ਕਿਹਦਾ ਮੰਨਣਾ? ਗੁਰੂ ਕੇਰਾ ਮੰਨਣਾ ਹੁਕਮ, ਗੁਰੂ ਕੇਰਾ ਮੰਨਣਾ ਹੁਕਮ। ਹੁਕਮ ਪਰਮੇਸ਼ਰ ਦਾ ਮੰਨਣਾ, ਕਿਸੇ ਆਦਮੀ ਦਾ ਹੁਕਮ ਨਹੀਂ ਮੰਨਣਾ। ਜੋ ਭਾਣਾ ਹੈ ਉਹੀ ਗੁਰੂ ਹੈ, ਜਿਹਦਾ ਭਾਣਾ ਉਹ ਗੁਰੂ ਹੈ। ਭਾਣਾ ਮੰਨਣਾ ਹੀ ਹੁਕਮ ਮੰਨਣਾ, ਭਾਣਾ ਮੰਨਣਾ ਹੁਕਮ ਮੰਨਣਾ। ਹੁਕਮ ਮੰਨੋ ਗੁਰੂ ਕੇਰਾ। ਭਾਣਾ ਭਾਵੇ ਲਿਖਤਾ ਨਾ ਪਹਿਲਾਂ, ਜਿਹਨੂੰ ਭਾਣਾ ਭਾਉਂਦਾ ਉਹ ਹੁਕਮ ਹੀ ਮੰਨਦਾ। ਐਵੇਂ ਫਰਕ, ਐਵੇਂ ਗੱਲ ਕਹਿਣ ਦਾ ਹੀ ਫਰਕ ਹੈ, ਕੁਝ ਵੀ ਨਹੀਂ ਫਰਕ ਹੈਗਾ। ਜਿਹਨੂੰ ਭਾਣਾ ਚੰਗਾ ਲੱਗਦਾ ਹੁਕਮ ਮੰਨਦਾ ਉਹ। ਹੁਕਮ ਮੰਨੋ ਭਾਣਾ ਮਿੱਠਾ ਕਰਕੇ ਮੰਨੋ ਗੁਰੂ ਕੇਰਾ, ਪਰਮੇਸ਼ਰ ਦਾ ਜੋ ਚੱਲ ਰਿਹਾ ਸੰਸਾਰ ਦੇ ਵਿੱਚ ਉਹਦੀ ਗੱਲ ਹੈ।
ਗੁਰੂ ਕੇਰਾ,
ਕਿਸੇ ਆਦਮੀ ਦੇ ਨਾਲ ਆਦਮੀ ਨੂੰ ਗੁਰੂ ਬਣਾ ਕੇ ਮਤ ਠੱਗੀ ਚ ਆ ਜਿਓ। ਵਿਅਕਤੀ ਦੀ ਕਿਸੇ ਦੀ ਗੱਲ ਮੰਨਣ ਦੀ ਲੋੜ ਨਹੀਂ ਹੈ। ਵਿਅਕਤੀ ਦੀ ਉਹਦੀ ਗੱਲ ਮੰਨੋ ਜਿਹੜਾ ਇਹੀ ਗੱਲ ਕਹੇ। ਹੁਕਮ ਮੰਨੋ ਗੁਰੂ ਕੇਰਾ, ਪਰਮੇਸ਼ਰ ਦਾ ਹੁਕਮ ਮੰਨੋ। ਜਿਹੜਾ ਕਹੇ ਮੇਰਾ ਹੁਕਮ ਮੰਨੋ ਉਹ ਠੱਗ ਹੈ। ਜਿਹੜਾ ਕਹੇ ਜਿਹਦਾ ਮੈਂ ਹੁਕਮ ਮੰਨਿਆ ਉਹਦਾ ਮੰਨੋ, ਉਹ ਠੀਕ ਹੈ।
ਗਾਵਹੁ ਸੱਚੀ ਬਾਣੀ।
ਹਾਂ, ਹੁਕਮ ਮੰਨੋ ਗੁਰੂ ਕੇਰਾ, ਗਾਵੋ ਸੱਚੀ ਬਾਣੀ। ਫੇਰ ਇਹ ਸੱਚੀ ਬਾਣੀ ਗਾਈ ਸਕਦੀ ਹੈ, ਜਾ ਸਕਦੀ ਹੈ, ਵਰਨਾ ਸੱਚੀ ਬਾਣੀ ਨਹੀਂ ਕੋਈ ਗਾ ਸਕਦਾ। ਹੁਕਮ ਨੂੰ ਮੰਨ ਕੇ, ਭਾਣੇ ਨੂੰ ਮੰਨ ਕੇ, ਭਾਣੇ 'ਚ ਰਹਿ ਕੇ ਹੀ ਭਾਣੇ ਨੂੰ ਇਹ ਕੀ ਹੈ, ਭਾਣਾ ਹੀ ਬੁੱਝ ਕੇ ਦੱਸਿਆ ਹੋਇਆ, ਭਾਣੇ ਦੀ ਵਿਆਖਿਆ ਹੀ ਹੈ।
ਕਥ ਦੀ ਵਿਆਖਿਆ।
ਭਾਣੇ ਦੀ ਵਿਆਖਿਆ ਉਹਦਾ ਗੁਣ ਗਾਏ ਨੇ, ਭਾਣੇ 'ਚ ਉਹਦੇ ਗੁਣ ਪ੍ਰਗਟ ਨੇ, ਭਾਣਾ ਹੀ ਬੁੱਝ ਕੇ ਦੱਸਿਆ ਹੋਇਆ। ਹੁਕਮ ਬੂਝ ਪਰਮ ਪਦ ਪਾਈ। ਉਹ ਜਿਹੜਾ ਗੁਣ ਗਾਇਆ ਨਾ ਹੁਕਮ ਦੇ ਵਿੱਚ ਹੀ ਹੈ, ਉਹਦੇ ਗੁਣ ਸਮਾਏ ਹੋਏ ਨੇ। ਜੋ ਹੋ ਰਿਹਾ ਕਰ ਰਿਹਾ ਉਹਦੇ ਵਿੱਚ ਹੀ ਗੁਣ ਨੇ ਉਹਦੇ। ਦਿਆਲ ਹੈ ਜਾਂ ਦਿਆਲ, ਦਿਆਲ ਤਾਂ ਉਹਦੀ ਦੇਖੀਏ ਤਾਂ ਹੀ ਦਿਆਲ ਹੈ, ਕਿਰਪਾਲ ਹੈ, ਕਿਰਪਾ ਦੇਖੀਏ ਤਾਂ ਹੀ ਹੈ। ਜੋ ਕੁਝ ਕਰ ਰਿਹਾ ਉਹਦੇ ਵਿੱਚ ਉਹਦੇ ਗੁਣ ਨੇ ਸਾਰੇ। ਭਾਣਾ ਬੁੱਝ ਕੇ ਦੱਸਿਆ ਹੀ ਹੋਇਆ ਹੈ, ਕੁਝ ਨਹੀਂ ਹੋਇਆ।
ਉਹ ਸਾਚੇ ਤੇ ਪਵਨਾ ਪਿਆ ਵੀ ਭਾਣਾ ਬੁੱਝ ਕੇ ਦੱਸਿਆ ਹੋਇਆ, ਭਾਣਾ ਵੀ ਦੱਸਿਆ ਹੋਇਆ, ਹੋਰ ਕੀ ਦੱਸਿਆ ਹੋਇਆ? ਭਾਣੇ ਦੀ ਵਿਆਖਿਆ, ਭਾਣੇ ਦੇ ਵਿੱਚ ਪੂਰਾ ਧਿਆਨ ਰੱਖਣਾ, ਇਹਨੂੰ ਸੱਚ ਕਰਕੇ ਮੰਨਣਾ। ਇਹਦੇ ਵਿੱਚ ਵਿੱਚ ਕੁਦਰਤ ਹਰ ਪ੍ਰਭ ਵਸੈ ਜੀਓ। ਕੁਦਰਤ ਦੇ ਵਿੱਚ ਵਸਦਾ ਕਾਦਰ, ਕਾਦਰ ਕਿੱਥੇ ਵਸਦਾ? ਕੁਦਰਤ ਦੇ ਵਿੱਚ। ਜੋ ਕਰਦਾ ਹੋ ਰਿਹਾ, ਬਸ ਜੋ ਹੋ ਰਿਹਾ, ਜੋ ਦਿਸੇ ਸੋ ਤੇਰਾ,
ਰੂਪ।
ਜੋ ਹੋ ਰਿਹਾ ਉਹ ਉਹਦਾ ਰੂਪ ਹੈ। ਦੀਸੇ ਦਾ ਮਤਲਬ ਜੋ ਹੋ ਰਿਹਾ ਸਮਝ ਆ ਰਿਹਾ ਨਾ, ਉਹੀ ਤੇਰਾ ਰੂਪ ਹੈ। ਹੁਕਮ ਦਾ ਰੂਪ ਹੈ ਉਹ। ਗੱਲ ਹੁਕਮ ਦਾ ਰੂਪ ਹੈ, ਇਹ ਹੁਕਮ ਹੈ ਉਹ। ਜੋ ਹੋ ਰਿਹਾ ਉਹੀ ਹੁਕਮ ਹੈ। ਹੁਕਮ ਉਹ ਆਪ ਨਹੀਂ ਹੈ, ਹਾਕਮ ਹਾਕਮ ਦਾ ਰੂਪ ਹੁਕਮ ਹੁੰਦਾ। ਹੁਕਮ ਦਾ ਰੂਪ ਅੱਖ ਸਾਹਮਣੇ ਜੋ ਵਾਪਰ ਰਿਹਾ। ਹਾਕਮ ਦਾ ਰੂਪ ਹੁਕਮ ਹੈ, ਹੁਕਮ ਦਾ ਰੂਪ ਸੰਸਾਰ ਹੈ। ਇਹ ਵਿਸ਼ਵ ਸੰਸਾਰ ਜੇ ਤੂੰ ਦੇਖਦਾ, ਇਹ ਹਰ ਕਾ ਰੂਪ ਹੈ, ਹਰ ਰੂਪ ਨਜ਼ਰ ਨਹੀਂ ਆਇਆ। ਇਹ ਹਰ ਕਾ ਰੂਪ ਹੈ, ਉਹ ਪਰਮੇਸ਼ਰ ਦਾ ਰੂਪ ਹੈ। ਪੜ੍ਹ। ਹਾਂਜੀ,
ਹੁਕਮ ਮੰਨਿਓ ਗੁਰੂ ਕੇਰਾ ਗਾਵੋ ਸੱਚੀ ਬਾਣੀ।
ਹੁਕਮ ਮੰਨਿਓ ਗੁਰੂ ਕੇਰਾ। ਹੁਕਮ ਜੇ ਮੰਨਣਾ ਤਾਂ ਗੁਰੂ ਕੇਰਾ ਮੰਨੋ, ਪਰਮੇਸ਼ਰ ਦਾ ਮੰਨੋ।
ਗਾਵੋ ਸੱਚੀ ਬਾਣੀ।
ਸੱਚੀ ਬਾਣੀ ਗਾਓ ਫਿਰ, ਔਰ ਸੱਚੀ ਬਾਣੀ ਗਾਓ ਫਿਰ ਕਿਸੇ ਵਿਅਕਤੀ ਦੀ ਉਸਤਤੀ ਨਹੀਂ ਕਰ ਸਕਦੇ। ਜਿਹਨੇ ਇੱਕ ਵਾਰ ਜਨਮ ਲੈ ਲਿਆ, ਦੇਹਧਾਰੀ ਦੀ ਉਸਤਤੀ ਕੀਤੀ ਨਹੀਂ ਜਾ ਸਕਦੀ ਸੱਚੀ ਬਾਣੀ ਦੇ ਵਿੱਚ। ਵਿਅਕਤੀ ਦਾ ਨਾਮ ਸੰਤ ਝੂਠ ਹੈ, ਉਹ ਤਾਂ ਮਾਇਆ ਦੀ ਉਸਤਤੀ ਹੋ ਜੂਗੀ ਫਿਰ। ਗਾਵੋ ਸੱਚੀ ਬਾਣੀ। ਕਹੇ ਨਾਨਕ ਸੁਣੋ ਸੰਤੋ ਕਥੋ ਅਕਥ ਕਹਾਣੀ।
ਸੁਣੋ ਸੰਤੋ ਕਥ ਕਥਿਓ ਅਕਥ ਕਹਾਣੀ।
ਆਖਰ ਚ ਕਹਿੰਦੇ ਨੇ ਕਿ ਹੇ ਸੰਤੋ, ਤੁਸੀਂ ਇਹ ਗੱਲ ਸੁਣ ਲਓ, ਜੇ ਕਥਨ ਕਰਨਾ ਹੈ ਤਾਂ ਕਥਿਓ ਅਕਥ ਕਹਾਣੀ, ਇਹੀ ਕਹਾਣੀ ਕਥਨ ਕਰਿਓ, ਨਹੀਂ ਤੇ ਚੁੱਪ ਰਹੋ। ਹੋਰ ਕੋਈ ਕਹਾਣੀ ਕਥਨ ਕਰਨ ਦੀ ਜ਼ਰੂਰਤ ਨਹੀਂ ਹੈ। ਕਿਸੇ ਵੀ ਗ੍ਰੰਥ ਦੇ ਉਪਦੇਸ਼ ਦਾ ਮਤਲਬ ਕਸੌਟੀ ਕੀ ਰਹੇਗੀ? ਸੱਚੀ ਬਾਣੀ। ਕਿੰਨੀ ਸਾਡੇ ਗ੍ਰੰਥ ਚ ਆ ਗਈ, ਕਿੰਨੀ ਬਾਹਰ ਰੁਪਈਆ ਦਾ ਕੋਈ ਰੌਲਾ ਨਹੀਂ, ਸੱਚੀ ਬਾਣੀ ਹੈ ਜਾਂ ਨਹੀਂ ਹੈ, ਇਹ ਕਸੌਟੀ ਹੈ। ਇਹ ਕਸੌਟੀ ਨਹੀਂ ਹੈ ਵੀ ਜਿਹੜੀ ਬਾਹਰ ਰੁਪਈਆ ਸੱਚੀ ਨਹੀਂ ਹੋ ਸਕਦੀ। ਇਹ ਕਸੌਟੀ ਕੋਈ ਨਹੀਂ। ਕਿਉਂ ਨਹੀਂ ਕਿਉਂ ਨਹੀਂ ਹੋ ਸਕਦੀ ਸੱਚੀ? ਹੋ ਸਕਦਾ ਉਹਦਾ ਨਾਮ ਨਹੀਂ ਹੋਵੇ ਸਾਨੂੰ। ਕਸੌਟੀ ਸਾਡੇ ਕੋਲ ਹੈ ਸੱਚ ਪਰਖਣ ਦੀ।
ਕਥਿਓ ਅਕਥ ਕਹਾਣੀ, ਗਾਵੋ
ਸੱਚੀ ਬਾਣੀ।
ਤੇ ਸੱਚੀ ਬਾਣੀ। ਹਰ ਜੁਗ ਜੁਗ ਭਗਤ ਪਾਇਆ, ਜੁਗ ਭਗਤ ਪੈਦਾ ਹੀ ਹੁੰਦੇ ਰਹਿਣੇ ਨੇ। ਆਗ ਇਸ ਬਾਣੀ ਦੇ ਪਹਿਲਾਂ ਹੋਰ ਰੂਪ ਸੀ ਇਹਦਾ, ਅੱਖਰ ਹੋਰ ਸੀ, ਭਾਸ਼ਾ ਵੀ ਹੋਰ ਸੀ, ਸੰਸਕ੍ਰਿਤ ਸੀ ਉਦੋਂ, ਤਾਂ ਹੋਰ ਕੋਈ ਭਾਸ਼ਾ ਸੀ ਉਦੋਂ ਵੀ ਇਹੀ ਜਿਹੀ ਇੱਜ਼ਤ ਸੀ ਇਹਦੀ ਬਾਣੀ, ਹੁਣ ਵੀ ਉਹੀ ਜਿਹੀ ਹੋਈ ਹੈ। ਭਾਸ਼ਾ ਬਦਲ ਗਈ ਫਿਰ ਕੀ ਹੋ ਗਿਆ? ਭਾਸ਼ਾ ਕਹਾਣ ਵੀ ਬਦਲ ਸਕਦੀ ਹੈ, ਇਹਦਾ ਰੂਪ ਬਦਲਦਾ ਰਹਿਣਾ ਭਾਸ਼ਾ ਦਾ। ਸੰਸਾਰ 'ਚ ਬੋਲੀ ਬਦਲਣ ਵਾਲੀ ਚੀਜ਼ ਹੈ। ਇਹ ਹੁਣ ਇਹ ਇਹ ਤੋਂ ਵੱਧ ਕੋਈ ਹੋ ਨਹੀਂ ਸਕਦੀ, ਘੱਟ ਹੋ ਨਹੀਂ ਸਕਦੀ। ਇਹ ਐਵੇਂ ਮੂਰਖਾਂ ਦੀਆਂ ਗੱਲਾਂ ਨੇ ਜਿਨ੍ਹਾਂ ਨੂੰ ਗੁਰਬਾਣੀ ਬਾਰੇ ਗਿਆਨ ਕੱਖ ਨਹੀਂ ਹੈ, ਇਹ ਉਹਨਾਂ ਦੀਆਂ ਗੱਲਾਂ ਨੇ। ਕੁਝ ਝੂਠੀਆਂ ਕਹਾਣੀਆਂ ਵੀ ਨੇ ਸਾਡੀਆਂ ਪ੍ਰਚਲਿਤ ਹੋਈਆਂ ਹੋਈਆਂ, ਉਹਨਾਂ ਦੇ ਆਧਾਰ ਤੇ ਉਹਨਾਂ ਨੂੰ ਸੱਚ ਮੰਨੀ ਬੈਠੇ ਨੇ। ਜਿੱਦਣ ਪਤਾ ਲੱਗ ਗਿਆ ਨਾ ਉਹਨਾਂ ਨੂੰ ਵੀ ਇਹ ਕਹਾਣੀਆਂ ਝੂਠੀਆਂ ਨੇ ਜਿਹੜੀਆਂ ਸਾਡੀਆਂ ਸੁਣੀਆਂ ਹੋਈਆਂ, ਉਹਨਾਂ ਕੋਲ ਜ਼ਮੀਨ ਨਿਕਲ ਜਾਣੀਆਂ ਥੱਲੇ। ਇਹ ਗੱਲ ਤਾਂ ਅੱਜ ਸਪਸ਼ਟ ਹੈ ਕਿ ਆਦਮੀ ਗੁਰੂ ਨਹੀਂ ਹੁੰਦਾ। ਕਿ ਆਦਮੀ ਗੁਰੂ ਹੀ ਨਹੀਂ ਹੁੰਦਾ ਤੇ ਪੋਥੀ ਸਾਹਿਬ ਨੂੰ ਫਿਰ ਗੁਰਿਆਈ ਜਿਹੜੀ ਦਿੱਤੀ ਉਹ ਤਾਂ ਗੱਲ ਝੂਠ ਹੈ। ਫਿਰ ਉਹ ਦੇ ਰਿਹਾ ਉਹ ਤਾਂ ਆਦਮੀ ਹੈ, ਫਿਰ ਉਹ ਤਾਂ ਗੁਰੂ ਹੈ ਉਹ ਨਹੀਂ। ਆਦਮੀ ਗੁਰੂ ਹੁੰਦਾ ਹੀ ਨਹੀਂ। ਗਰਾਊਂਡ ਸਾਡੀ ਤਾਂ ਨਿਕਲ ਗਈ ਗੁਰੂ ਮੰਨਣ ਵਾਲੀ। ਦੂਜੀ ਗੱਲ, ਸ਼ਬਦ ਗੁਰੂ ਨਾਨਕ ਨੇ ਕਿਹਾ ਸੀ, ਸ਼ਬਦ ਗੁਰੂ, ਸ਼ਬਦ ਤਾਂ ਨਾਨਕ ਦਾ ਗੁਰੂ ਹੈ। ਨਾਨਕ ਇਹਨੂੰ ਗੁਰਿਆਈ ਦੇ ਰਿਹਾ ਆਪਣੇ ਵਾਲੀ, ਆਪਣੇ ਗੁਰੂ ਨੂੰ ਆਪਣੇ ਵਾਲੀ ਗੁਰਿਆਈ ਦੇ ਰਿਹਾ। ਇਹਨਾਂ ਦੇ ਕੋਲ ਕੱਖ ਨਹੀਂ ਜਿਹੜੇ ਵਿਰੋਧ ਇਸ ਗਰਾਊਂਡ ਤੇ ਵਿਰੋਧ ਕਰਨ ਵਾਲੇ ਨੇ ਨਾ ਵੀ ਇਹਨੂੰ ਗੁਰਿਆਈ ਹੈ ਜੀ, ਸ਼ਰੀਕ ਹੈ, ਫਲਾਨਾ, ਉਹ ਆਪ ਬੁੱਧੀਹੀਨ। ਇਹ ਦੋ ਗੱਲਾਂ ਜੇ ਬੁੱਧੀਹੀਨ ਸਾਬਤ ਹੋ ਜਾਣ। ਇਹ ਤਾਂ ਗੱਲ ਬਣਾਉਟੀ ਬਣਾਈ ਹੋਈ ਸੀ, ਗੁਰਿਆਈ ਦੇਤੀ, ਇਹ ਕਰਤਾ ਉਹ ਕਰਤਾ। ਕੋਈ ਪ੍ਰੋਬਲਮ ਸੀ ਉਸ ਵੇਲੇ, ਉਹਨਾਂ ਨੇ ਆਪਣਾ ਸਾਰ ਲਿਆ ਕਹਿ ਕੇ। ਤੇ ਗੁਰਬਾਣੀ ਤਾਂ ਵਿਅਕਤੀ ਗੁਰੂ ਨਾਲੋਂ ਵੱਡੀ ਸੀ, ਉਹ ਕਿਸੇ ਵੀ ਵਿਅਕਤੀ ਨਾਲੋਂ, ਭਗਤ ਨਾਲੋਂ। ਇਹ ਹੁਕਮ ਹੈ ਪਰਮੇਸ਼ਰ ਦਾ, ਅਕਥ ਕਹਾਣੀ ਹੈ, ਇਹ ਕਥੀ ਹੈ, ਕਥਵਾਈ ਹੈ ਪਰਮੇਸ਼ਰ ਨੇ। ਇਹਦੇ ਕਥਨ ਕਰਕੇ ਤਾਂ ਉਹ ਭਗਤ ਸਿੱਧ ਹੋਏ ਨੇ। ਇਹ ਬੜੀ ਹੋਈ ਇੱਕ ਭਗਤ ਬੜਾ ਹੋਇਆ, ਇਹ ਫਿਰ ਵੀ ਬੜੀ ਹੈ ਭਗਤ ਨੂੰ। ਬੜਾ ਕੌਣ ਹੈ? ਇਹਦੇ ਨਾਲੋਂ ਬੜਾ ਕੌਣ ਹੈ? ਜਿੱਥੋਂ ਇਹ ਆਈ ਹੈ ਧੁਰੋਂ, ਉਹ ਬੜਾ। ਗਿਆਨ ਵੇਦ ਬੜਾ ਕਿ ਜਹਾਂ ਤੇ ਆਇਆ।
ਆਇਆ।
ਗਿਆਨ ਬੜਾ ਕਿ ਜਿੱਥੋਂ ਗਿਆਨ ਆਇਆ ਉਹ ਬੜਾ ਹੈ। ਗਿਆਨ ਗੁਰੂ ਹੈ ਇੱਥੇ, ਹੈ ਨਾ, ਬੜਾ ਹੋ ਗਿਆ। ਗਿਆਨ ਗੁਰੂ ਹੈ, ਗੁਰੂ ਸਭ ਤੋਂ ਬੜਾ ਹੁੰਦਾ। ਪਰ ਜਹਾਂ ਤੇ ਆਇਆ, ਕਿੱਥੋਂ ਆਇਆ? ਦਰਗਾਹ ਚੋਂ। ਦਰਗਾਹ ਫਿਰ ਵੀ ਬੜੀ ਹੈ। ਚੇਤਨ ਬੜਾ ਹੈ, ਗਿਆਨ ਜੜ ਹੈ।
ਵੇਦ ਬੜਾ ਕਿ ਜਹਾਂ ਤੇ ਆਇਆ, ਉੱਥੇ ਵੀ ਝਗੜਾ ਝਗੜਾ ਇੱਕ ਨਵੇੜੋ ਰਾਮ। ਉਹ ਰਾਮ ਨੂੰ ਕਿਹਾ ਝਗੜਾ ਨਿਬੇੜ, ਇਹ ਗੁਰੂ ਬੜਾ ਕਿ ਜਿੱਥੋਂ ਆਇਆ, ਗਿਆਨ ਬੜਾ ਕਿ ਜਿੱਥੋਂ ਆਇਆ। ਇਹ ਗਿਆਨ ਬੜਾ ਜ਼ਰੂਰ ਹੈ ਸੰਸਾਰ 'ਚ, ਪਰ ਜਿੱਥੋਂ ਆਇਆ ਉਹ ਇਹਦੇ ਨਾਲੋਂ ਵੀ ਬੜਾ। ਟਾਰਗੇਟ ਸਾਡਾ ਉਹ ਹੈ, ਪਹੁੰਚਣਾ ਸੀ ਉੱਥੇ। ਸੰਸਾਰ 'ਚ ਹੀ ਬੜਾ, ਕਿਸੇ ਵਿਅਕਤੀ ਨਾਲੋਂ ਵੀ ਬੜਾ, ਕਿਸੇ ਵੀ ਵਿਅਕਤੀ ਨਾਲੋਂ ਬੜਾ, ਪਰ ਜਹਾਂ ਤੇ ਆਇਆ ਉਹਦੇ ਨਾਲੋਂ ਛੋਟਾ। ਜੇ ਇਹ ਛੋਟਾ ਹੈ ਗਿਆਨ, ਕਿੱਥੋਂ ਛੋਟਾ? ਜਹਾਂ ਤੇ ਆਇਆ। ਤੇ ਫਿਰ ਇਹਨੂੰ ਵਿਅਕਤੀ ਗੁਰਿਆਈ ਕਿਵੇਂ ਦੇ ਦੂਗਾ? ਇਹਨਾਂ ਲੋਕਾਂ ਦੀ ਮੱਤ ਮਾਰੀ ਹੋਈ ਹੈ, ਇਹਨਾਂ ਨੂੰ ਸਮਝ ਨਹੀਂ ਗੁਰਬਾਣੀ ਦੀ, ਨਾ ਇਹਨਾਂ ਨੂੰ ਸਮਝ ਆਵੇ, ਇਹਨਾਂ ਨੂੰ ਸਮਝ ਆਉਣੀ ਵੀ ਨਹੀਂ ਹੈ। ਨਾਲੇ ਵਿਦਵਾਨ ਨੇ ਬਹੁਤ ਥੋੜੀ ਮੱਤ ਦੇ ਵਿਦਵਾਨ ਨੇ, ਬਹੁਤ ਥੋੜੀ ਮੱਤ ਦੇ ਵਿਦਵਾਨ, ਆਪੇ ਹਟ ਜਾਣਗੇ, ਚੁੱਪ ਕਰਕੇ ਬਹਿ ਜਾਣਗੇ।
ਹੁਣ ਗਿਆਨ ਤੋਂ ਵੱਡਾ ਦਾ ਨਾਮ ਹੋ ਗਿਆ।